ਤੁਸੀਂ ਕਹਿੰਦੇ ਹੋ ਕਿ ਤੁਸੀਂ ਪਾਕ ਸਾਫ਼ ਹੋ, ਕੋਈ ਔਰਤ ਦਾ ਮਸਲਾ ਨਹੀਂ ਹੈ। ਤੁਹਾਡੇ ਤੇ ਵੀ ਵੈਸੇ ਦੋਸ਼ ਲੱਗਿਆ ਸੀ, ਇੱਕ ਪਰਚਾ ਹੋਇਆ ਸੀ, ਤੁਸੀਂ ਬਾਅਦ ਚ ਕਿਹਾ ਸੀ ਵੀ ਇਹ ਸਭ ਕੁਝ ਝੂਠ ਹੈ।
ਫਿਰ ਆਲਰੇਡੀ ਝੂਠ ਨੇ, ਸਾਬਤ ਹੋਏ ਨੇ ਉਹ ਕੋਰਟ 'ਚ।
ਤੁਸੀਂ ਬਰੀ ਹੋਏ ਹੋ ਇਸ ਕੇਸ 'ਚ?
ਆਲਰੇਡੀ ਬਰੀ ਨਹੀਂ ਹੋਏ, ਪਰਚਾ ਕੈਂਸਲ ਹੋਇਆ।
ਪਰਚਾ ਕੈਂਸਲ ਹੋ ਗਿਆ ਉਹ?
ਪਰਚਾ ਕੈਂਸਲ ਹੋਇਆ, ਉਹਦੀ ਵੈਰੀਫਾਈ ਹੋਇਆ ਉਹਨੂੰ ਸਾਰਾ ਕੁਝ।
ਤਾਂ ਫਿਰ ਇਹ ਤੁਸੀਂ ਸ਼ਾਇਦ ਤਾਂ ਵੀ ਨਹੀਂ ਬੋਲ ਰਹੇ ਵੀ ਤੁਹਾਡੇ ਤੇ ਪਾਸਟ 'ਚ ਕੋਈ ਗੱਲ ਹੋਈ ਹੈ।
ਮੈਨੂੰ ਬੋਲਣ ਨਾਲ ਕੀ ਫਰਕ ਪੈਂਦਾ? ਹਾਥੀ ਆਪਣੀ ਚਾਲ ਚੱਲਦਾ, ਕੁੱਤਾ ਭੌਂਕਦੇ ਨੇ, ਮੈਨੂੰ ਕੀ ਫਰਕ ਹੈ? ਕੋਈ ਫਰਕ ਨਹੀਂ ਹੈ।
ਤੁਸੀਂ ਦਮਾਲਾ ਪਾਇਆ ਬੰਨਿਆ, ਬਾਣਾ ਪਾਇਆ, ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀ ਬਾਣਾ ਪਾਇਆ, ਤਾਂ ਉਹਨਾਂ ਬਾਰੇ ਸ਼ਬਦਾਵਲੀ ਜਾਂ ਕਿਸੇ ਹੋਰ ਬਾਰੇ ਮਾੜਾ ਚੰਗਾ ਬੋਲਣ ਵਾਲੇ ਹੈ, ਇਹ ਕੋਈ ਜਸਟੀਫਾਈਡ ਗੱਲ ਥੋੜੀ ਹੈ। ਫਿਰ ਤੁਸੀਂ ਤਾਂ ਕਹਿ ਰਹੇ ਹੋ ਹਾਥੀ ਚੱਲਦਾ, ਬਾਕੀ ਭੌਂਕਦੇ ਹੈ।
ਇਹ ਤਾਂ
ਇਹ ਤਾਂ ਇਹ ਤਾਂ ਕਿਸੇ ਬਾਰੇ ਕਹਿਣਾ ਕਿੰਨੀ ਡਿਸਰਿਸਪੈਕਟਫੁਲ ਗੱਲ ਹੈ।
ਨਹੀਂ, ਜਿਹੇ ਜਿਹੇ ਉਹਦੇ ਲੱਛਣ ਨੇ ਉਹੇ ਜਿਹੇ ਵਰਤੂੰਗਾ।